ਸ਼ਰਮਾ ਹੋਇਆ ਕਿ ਵੀ ਇਹ ਮੋਟਰਸਾਈਕਲ ਪਾਰਕਿੰਗ ਚ ਲਾ ਕੇ ਤੇ ਵਸਨੀਕੇ ਕੋ ਗਏ ਆ ਤੇ ਦੋ ਮੋਟਰਸਾਈਕਲ ਸਵਾਰ ਆਏ ਨੇ ਇੱਕ ਆਪਣੇ ਮੋਟਰਸਾਈਕਲ ਤੇ ਬੈਠਾ ਰਿਹਾ ਜਦੋਂ ਅੰਦਰ ਆਇਆ ਤੇ ਦੂਜਾ ਫੋਨ ਤੇ ਲੱਗਾ ਰਿਹਾ ਇੱਧਰ ਉੱਧਰ ਰੌਂਡੀ ਲਾਉਂਦਾ ਰਿਹਾ ਤੇ ਜਦੋਂ ਉਹਨਾਂ ਨੇ ਹਿਸਾਬ ਲਾਇਆ ਵੀ ਜਿਹੜਾ ਮੋਟਰਸਾਈਕਲ ਆ ਗਿਆ ਉਹਦਾ ਟਾਈਮ ਲੱਗ ਜਾਣਾ ਤੇ ਉਹਨਾਂ ਨੇ ਕੀਤਾ ਕਿ ਵੀ ਡੁਪਲੀਕੇਟ ਚਾਬੀ ਲਈ ਜਾਂ ਉਹਨਾਂ ਤਾਲਾ ਤੋੜਿਆ ਇਹ ਨਹੀਂ ਪਤਾ ਲੱਗਾ ਸੀਸੀਡੀ ਕੈਮਰਾ ਇਹ ਕਲੀਅਰ ਨਹੀਂ ਹੋਇਆ ਕਿਉਂਕਿ ਸੀਸੀਡੀ ਕੈਮਰਾ ਥੋੜੀ ਦੂਰ ਸੀਗੀ ਤੇ ਮੋਟਰਸਾਈਕਲ ਮਰਖਲ ਵੀ 5-7 ਮਿੰਟ ਹੀ ਉਹ ਇੱਧਰ ਉਹਨਾਂ ਘੁੰਮ ਘੁੰਮ ਫਿਰ ਕੇ ਨਾਲ ਟਾਈਮ ਕੱਢ ਕੇ ਤੇ ਨਾਲ ਹੀ ਮੋਟਰਸਾਈਕਲ ਚੋਰੀ ਕਰਕੇ ਤਹਿਸੀਲ ਦੇ ਵਿੱਚੋਂ ਇੰਨੀ ਫਾਸਟ ਗਏ ਨੇ ਭਾਵੇਂ ਅੱਗੇ ਸੜਕ ਦੇ ਕਿਨਾਂ ਵੱਜ ਜਾਂਦੇ ਪਰ ਬਹੁਤ ਫਾਸਟ ਨਹੀਂ ਗਏ ਨੇ ਉਥੋਂ ਵੱਡੀ ਹੈਰਾਨੀ ਦੀ ਗੱਲ ਇਹ ਆ ਵੀ ਨਾਲ ਹੀ ਸਿਟੀ ਠਾਣ ਦੀ ਕੰਦ ਸਾਂਝੀ ਕੰਦ ਹੈ ਮਤਲਬ 50 ਫੁੱਟ ਪੁਰਾਣੀ ਤਹਿਸੀਲ ਤੋਂ ਨਾਲ ਹੀ ਸਿਟੀ ਠਾਣਾ ਐਨਆਰਆਈ ਥਾਣਾ ਨਾਲ ਤੇ ਨਾਲ ਜੇਲ੍ਹ ਰੋਡ ਦੇ ਵਿੱਚ ਚਾਹੂੰਗਾ ਜਿਹੜਾ ਉੱਥੇ ਇਹ ਪੁਲਿਸ ਦਾ ਨਾਕਾ ਬਹੁਤ ਵੱਡਾ ਹੁੰਦਾ ਇੱਕ ਗਰਲ ਕਾਲਜ ਦੇ ਅੱਗੇ ਸਕੂਲ ਦੇ ਬਾਹਰ ਵੀ ਜਿਹੜਾ ਨਾਕਾ ਜਿਹੜਾ ਨਾ ਬਹੁਤ ਵੱਡਾ ਹੁੰਦਾ ਥਾਂ ਥਾਂ ਤੇ ਨਾਕੇ ਲੱਗੇ ਹੁੰਦੇ ਨਾਲ ਕਾਰਮਨੀ ਮੋਟਰਸਾਈਕਲ ਚੋਰ ਜਿਹੜੇ ਉਥੋਂ ਲੰਘ ਜਾਂਦੇ ਆ ਤੇ ਕਿੱਡੀ ਹਰਾਨੀ ਦੀ ਗੱਲ ਆ ਵੀ ਦੇਖੋ ਕਿੰਨੀਆਂ ਚੋਰੀਆਂ ਹੋਈਆਂ ਕਿੰਨੇ ਮੋਟਰਸਾਈਕਲ ਮੈਨੂੰ ਲੱਗਦਾ ਤੇ ਹਾੜੇ ਤੇ ਦੋ ਚਾਰ ਮੋਟਰਸਾਈਕਲ ਰੋਜ਼ ਚੋਰੀ ਹੋ ਰਹੇ ਔਰ ਇਹਨਾਂ ਤੇ ਕੋਈ ਨੱਥ ਨਹੀਂ ਪਾ ਰਹੀ ਚਲਾਨ ਤੇ ਬੇਹੱਦ ਹੋ ਰਹੇ ਨੇ ਚਲਾਨ ਲੋਕਾਂ ਦੇ ਕਰਨ ਦੇ ਯੋਰ ਦਿੱਤਾ ਆ ਪਰ ਜਿਹੜੇ ਚੋਰ ਨੇ ਉਹਨਾਂ ਨੂੰ ਪੁਲਿਸ ਡਿਪਾਰਟਮੈਂਟ ਨਹੀਂ ਫੜ ਰਹੀ ਅਸੀਂ ਪ੍ਰਸ਼ਾਸਨ ਅਗੇ ਮੰਗ ਕਰਦੇ ਆ ਵੀ ਤੁਹਾਡੇ ਅਗੇ ਬੇਨਤੀ ਆ ਹੱਥ ਜੋੜ ਕੇ ਵੀ ਇਹਨਾਂ ਚੋਰਾਂ ਤੇ ਨੱਥ ਪਾਓ ਜਿਤਿੰਦਰ ਸ਼ਰਮਾ ਜੀ ਪੁੱਤਰ ਸਤਪਾਲ ਸ਼ਰਮਾ ਮੈਂ ਤਹਿਸੀਲ ਗੁਰਦਾਸਪੁਰ ਵਿਖੇ ਗਿਆ ਹੀ ਗਏ ਦੀ ਗਵਾਹੀ ਹੀ ਰਜਿਸਟਰੀ ਵਿੱਚ ਮੰਗਵਾਈ ਪਾਉਣ ਗਿਆ ਹੀਗਾ ਰਜਿਸਟਰੀ ਕਰਾ ਕੇ ਅਸੀਂ ਵਾਪਸ ਆ ਗਏ ਆ ਮੋਟਰਸਾਈਕਲ ਫੇਰ ਪਾਰਕਿੰਗ ਚ ਲਾਇਆ ਪੁਰਾਣੀ ਤਹਿਸੀਲ ਦੇ ਵਿੱਚ ਤੇ 15 20 ਮਿੰਟ ਲੱਗੇ ਹਨ ਨੂੰ ਸਿਰਫ ਉਹ ਹਸਾਬ ਕਰਾਉਣੇ ਸੀ ਬਲਕਾਰ ਸਿੰਘ ਦੇ ਨਾਲ ਪੀਆ ਕਿੰਨੇ ਪੈਸੇ ਤੇਰੇ ਬੰਦੇ ਕੀ ਹਿਸਾਬਤਾ ਹੋਈਗਾ ਤੇ 15 20 ਮਿੰਟ ਦੇ ਵਿੱਚ ਅਸੀਂ ਵਾਪਸ ਫੇਰ ਪਾਰਕਿੰਗ ਚ ਆਏ ਆ ਤੇ ਦੇਖਿਆ ਤੇ ਉੱਥੇ ਮੋਟਰਸਾਈਕਲ ਸਾਡਾ ਨਹੀਂ ਹੈਗਾ ਤੇ ਫਿਰ ਕੈਮਰੇ ਵਿੱਚੋਂ ਫੋਟੋ ਕਢਾਈ ਉਹਦੀ ਵੀਡੀਓ ਕਢਾਈ ਵੀਡੀਓ ਵਿੱਚ ਦੋ ਮੁੰਡੇ ਆਏ ਆ ਮੁੰਨੇ ਮੁੰਡੇ ਇੱਕ ਨੇ ਪ੍ਰਣਾਮ ਆਪਣੇ ਵਲੇਟਾ ਰਹੇਗਾ ਮੂਟੇ ਨਹੀਂ ਤਿੰਨ ਲੀਟਰ ਦੇ ਗਲੀ ਨੂੰ ਤੇ ਇੱਕ ਇਦਾਂ ਇੱਕ ਮੋਟਰਸਾਈਕਲ ਤੇ ਰਿਆ ਤੇ ਇੱਕ ਟੈਲ ਦੇ ਰਿਆ ਅਲੱਗ-ਅਲੱਗ ਜਦੋਂ ਟੈਲ ਦੇ ਰਿਆ 10 ਮਿੰਟ ਟੈਲ ਦੇ ਰਿਆ ਤੇ ਜਦੋਂ ਵੇਖਿਆ ਵੀ ਇੱਥੇ ਕੋਈ ਨਹੀਂ ਹੈਗਾ ਤੇ ਉਹਨਾਂ ਮੋਟਰਸਾਈਕਲ ਮੇਰਾ ਚਾਬੀ ਲਾਈ ਤੇ ਮੋਟਰਸਾਈਕਲ ਸਟਾਰਟ ਹੋ ਗਿਆ ਤੇ ਨਾਲ ਹੀ ਉਹਨਾਂ ਘੁਮਾ ਕੇ ਮੋਟਰਸਾਈਕਲ ਸਟਾਰਟ ਕਰਕੇ ਲੈ ਗਏ ਤੇ ਜਿਹੜਾ ਦੂਜਾ ਮੁੰਡਾ ਉਹ ਵੀ ਉਹਦੇ ਮਗਰ-ਮਗਰ ਚੱਲ ਗਿਆ ਤੇ ਜਿਹਦੇ ਵਿੱਚ ਡਾਕਖਾਨੇ ਚੌਂਕ 'ਚ ਨਾਕਾ ਵਾ ਇਦੋਂ ਗਰਲ ਸਕੂਲ ਨਾਲ ਹੀ ਮਤਲਬ ਅੱਧਾ ਦੇ ਕਿਲੋਮੀਟਰ ਤੇ ਦੋ ਹੀ ਨਾਕੇ ਨੇ ਤੇ ਬੰਦਾ ਮਤਲਬ ਮੋਟਰਸਾਈਕਲ 15-20 ਮਿੰਟ ਚ ਲੈ ਕੇ ਚੱਲ ਗਿਆ ਇਹ ਕੀ ਟਾਈਮ ਕੀ ਹੈ ਇਹ ਸ਼ਾਮ 5 ਵਜੇ ਦਾ